ਮਹੀਨੇ, ਥਿੱਤਾਂ, ਦਿਨ, ਵਾਰ, ਇਹ ਸਭ ਸਮੇਂ ਦੀਆਂ ਇਕਾਈਆਂ ਨੇ। ਸਮੇਂ ਨੂੰ ਸਮਝਣ ਦੇ ਲਈ, ਸਮੇਂ ਵਿੱਚ ਰਹਿਣ ਦੇ ਲਈ ਮਨੁੱਖ ਨੇ ਸਮੇਂ ਦੀ ਵੰਡ ਕੀਤੀ ਹੈ। ਗੁਰਬਾਣੀ ਦੇ ਅੰਦਰ ਜਿਹੜੀ ਸਭ ਤੋਂ ਛੋਟੀ ਸਮੇਂ ਦੀ ਇਕਾਈ ਆਈ ਹੈ, ਉਹ ਹੈ ਛਿਨ। ਜਿਵੇਂ ਸਤਿਗੁਰ ਬਾਣੀ ਵਿੱਚ ਕਹਿੰਦੇ ਨੇ, ਛਿਨ ਛਿਨ ਤਨ ਛੀਜੈ ਜਰਾ ਜਨਾਵੈ। ਆਮ ਅਸੀਂ ਸੰਸਾਰ ਅੰਦਰ ਇੱਕ ਕਹਾਵਤ ਵਰਤਨੇ ਆ ਕਿ ਬਹੁਤੇ ਵੱਡੇ ਪਸਾਰਿਆਂ ਦੇ ਪਿੱਛੇ ਦੌੜਨ ਦੀ ਜ਼ਰੂਰਤ ਨਹੀਂ ਹੁੰਦੀ। ਇੱਕ ਇੱਕ ਬੂੰਦ ਜੇ ਘੜੇ ਦੇ ਵਿੱਚ ਪੈਂਦੀ ਜਾਏ ਨਾ, ਤੇ ਉਹ ਘੜਾ ਸਮਾਂ ਪਾ ਕੇ ਇੱਕ ਦਿਨ ਭਰ ਜਾਂਦਾ ਹੈ। ਇਸੇ ਤਰ੍ਹਾਂ ਇੱਕ ਇੱਕ ਛਿਨ, ਛਿਨ ਹੁੰਦਾ ਹੈ ਜਿੰਨੀ ਦੇਰ ਵਿੱਚ ਆਪਾਂ ਅੱਖ ਬੰਦ ਕਰਕੇ ਖੋਲ੍ਹਨੇ ਆ, ਇਹਨੂੰ ਫੋਰ ਵੀ ਕਹਿੰਦੇ ਨੇ। ਗੁਰਬਾਣੀ ਵਿੱਚ ਤੁਸੀਂ ਸੋਹਲੇ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ ਤੇ ਪਾਤਸ਼ਾਹ ਕਹਿੰਦੇ ਨੇ, ਵਿਸਵੇ ਚਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਆ। ਉੱਤੇ ਸਤਿਗੁਰ ਨੇ ਸਮੇਂ ਦੀਆਂ ਇਕਾਈਆਂ ਦਾ ਜ਼ਿਕਰ ਕੀਤਾ ਹੈ। ਪੰਦਰਾਂ ਵਾਰ ਅਸੀਂ ਆਪਣੀ ਅੱਖ ਖੋਲ੍ਹ ਕੇ ਬੰਦ ਕਰੀਏ ਤੇ ਇੱਕ ਵਿਸ਼ਾ ਬਣਦਾ ਹੈ, ਪੰਦਰਾਂ ਵਾਰ। ਇਹ ਪੁਰਾਣੇ ਸਮੇਂ 'ਚ ਸਮੇਂ ਨੂੰ ਵਾਚਣ ਦੀਆਂ ਇਕਾਈਆਂ ਸਨ, ਅੱਜ ਵਰਗੀ ਫੈਸਿਲਿਟੀ ਨਹੀਂ ਸੀ ਹੁੰਦੀ। ਸਾਡੇ ਕੋਲੋਂ ਘੜੀਆਂ ਨੇ, ਕਿੰਨੇ ਤਰ੍ਹਾਂ ਦੇ ਮੋਬਾਈਲ ਦੇ ਅੰਦਰ। ਉਸ ਸਮੇਂ ਸਭ ਕੁਝ ਨਹੀਂ ਸੀ। ਸਮੇਂ ਨੂੰ ਵਾਚਣਾ ਹੁੰਦਾ ਸੀ, ਵੇਖਣਾ ਹੁੰਦਾ ਸੀ ਵੀ ਸਮਾਂ ਕਿੰਨਾ ਬਤੀਤ ਹੋ ਗਿਆ। ਇਹਨਾਂ ਚੀਜ਼ਾਂ ਦੇ ਵਿੱਚ, ਇਹਨਾਂ ਚੀਜ਼ਾਂ ਦੇ ਰਾਹੀਂ ਸਮੇਂ ਦੀ ਵੰਡ ਕੀਤੀ ਜਾਂਦੀ ਸੀ। ਤੇ ਸਤਿਗੁਰ ਨੇ ਕਿਰਪਾ ਕੀਤੀ ਹੈ, ਜਿਹੜੇ ਮਹੀਨੇ ਬਾਰਾਂ ਮਾਹ ਦੀ ਬਾਣੀ ਵਿੱਚ ਬਖਸ਼ੇ ਨੇ, ਉਹਨਾਂ ਮਹੀਨਿਆਂ ਦਾ ਮਨੋਰਥ ਹੈ ਰੱਬ ਨਾਲ ਜੋੜਨਾ। ਸਤਿਗੁਰ ਕਹਿੰਦੇ ਨੇ ਦੁਨੀਆ ਦੀ ਕੋਈ ਵੀ ਚੀਜ਼ ਹੈ, ਹਰ ਚੀਜ਼ ਤੈਨੂੰ ਪ੍ਰਮਾਤਮਾ ਨਾਲ, ਰੱਬ ਨਾਲ, ਸੱਚ ਨਾਲ ਜੋੜ ਸਕਦੀ ਹੈ, ਬਸ਼ਰਤ ਹੈ ਤੇਰੇ ਅੰਦਰ ਮਾਦਾ ਹੋਵੇ, ਤੇਰੇ ਅੰਦਰ ਪਿਆਰ ਹੋਵੇ ਵੀ ਮੈਂ ਰੱਬ ਨਾਲ ਜੁੜਨਾ ਹੈ।
ਨਹੀਂ ਤੇ ਸਤਿਗੁਰ ਕਹਿੰਦੇ ਨੇ ਸਾਰੀ ਕੁਦਰਤ ਬਣਾਈ ਰੱਬ ਨੇ, ਇਹਨੂੰ ਪਾਤਸ਼ਾਹ ਕਹਿੰਦੇ ਨੇ ਜੇ ਨਾ ਸਮਝੀਏ ਤੇ ਸਾਰੀ ਮਾਇਆ ਹੈ। ਪੁੱਤਰ ਵੀ ਮਾਇਆ ਹੈ, ਧੀ ਵੀ ਮਾਇਆ ਹੈ, ਇਸਤਰੀ ਵੀ ਮਾਇਆ ਹੈ, ਭਰਾ ਵੀ ਮਾਇਆ ਹੈ। ਫਿਰ ਸਤਿਗੁਰ ਕਹਿੰਦੇ ਨੇ ਸਭ ਕੁਝ ਹੀ ਮਾਇਆ ਦਾ ਰੂਪ ਹੈ। ਤੇ ਜੇ ਇਹਨੂੰ ਹੀ ਸਮਝ ਲਈਏ ਤੇ ਦਾਤਾ ਜੀ ਕਹਿੰਦੇ ਨੇ ਫਿਰ ਇਹ ਸਭ ਸੰਗੀ ਨੇ ਰੱਬ ਨਾਲ ਜੋੜਨ ਲਈ। ਸਮਾਂ ਹੋਵੇ ਇਸ ਅੰਮ੍ਰਿਤ ਵੇਲੇ ਦਾ, ਘਰ ਦੇ ਅੰਦਰ ਧੀਆਂ ਨੇ, ਪੁੱਤਰ ਨੇ, ਬੱਚੇ ਨੇ, ਪਰਿਵਾਰ ਦੇ ਜੀ ਨੇ, ਸਾਰੇ ਕਿਤੇ ਅੰਮ੍ਰਿਤ ਵੇਲੇ ਉੱਠ ਕੇ ਇੱਕ ਕਮਰੇ ਵਿੱਚ ਬਹਿ ਕੇ ਤੇ ਪਾਠ ਕਰਨਾ ਸ਼ੁਰੂ ਕਰ ਦੇਣ, ਤੇ ਉਹ ਸਾਰਾ ਕੁਣਬਾ ਪਰਿਵਾਰ ਕੀ ਹੈ? ਉਹ ਰੱਬ ਦਾ ਰੂਪ ਹੈ, ਉਹ ਸੰਗੀ ਬਣ ਗਏ। ਤੇ ਧਿਆਨ ਦੇਣਾ, ਜੇ ਸਾਰੇ ਆਪੋ ਆਪਣੇ ਵਿੱਚ ਰੁੱਝੇ ਹੋਏ ਨੇ, ਧੀ ਕਹਿੰਦੀ ਮੈਨੂੰ ਪਿਓ ਮਾਂ ਨਾਲ ਕੋਈ ਮਤਲਬ ਨਹੀਂ, ਪੁੱਤਰ ਕਹਿੰਦਾ ਮੈਨੂੰ ਕੋਈ ਮਤਲਬ ਨਹੀਂ, ਇਸਤਰੀ ਕਹਿੰਦੀ ਹੈ ਮੈਨੂੰ ਕੋਈ ਮਤਲਬ ਨਹੀਂ, ਤੇ ਮਾਫ ਕਰਨਾ ਸਤਿਗੁਰ ਕਹਿੰਦੇ ਨੇ ਫਿਰ ਸਭ ਮਾਇਆ ਦਾ ਰੂਪ ਹੈ। ਇਹਨੂੰ ਸਤਿਗੁਰ ਜੀ ਨੇ ਇਸੇ ਤਰ੍ਹਾਂ ਬਾਣੀ ਵਿੱਚ ਆਖਿਆ, ਪਾਤਸ਼ਾਹ ਕਹਿੰਦੇ ਨੇ ਰੱਬ ਦੀ ਬਣਾਈ ਕੁਦਰਤ ਇੱਕ ਅੰਮ੍ਰਿਤ ਦਾ ਕੁੰਟ ਹੈ, ਜਿਹਨੂੰ ਅੰਮ੍ਰਿਤ ਨਜ਼ਰ ਆ ਜਾਏ ਉਹ ਅੰਮ੍ਰਿਤ ਭਰ ਭਰ ਕੇ ਪੀਂਦਾ ਹੈ। ਤੇ ਨਹੀਂ ਤੇ ਸਤਿਗੁਰ ਕਹਿੰਦੇ ਨੇ ਬਹੁਤਿਆਂ ਨੇ ਤੇ ਇਹਦੇ ਅੰਦਰੋਂ ਜ਼ਹਿਰ ਹੀ ਖੋਜਿਆ ਤੇ ਜ਼ਹਿਰ ਪੀ ਰਹੇ ਨੇ। ਹੁਣ ਆਪਾਂ ਆਪਣੇ ਆਪ ਨੂੰ ਕਿਹਦੇ ਵਿੱਚ ਸ਼ਮੂਲੀਅਤ ਕਰਾਣੀ ਹੈ, ਇਹ ਸਾਡੇ ਆਪਣੇ ਦੇ ਉੱਪਰ ਡਿਪੈਂਡ ਹੈ। ਜਿਹੜੇ ਸਤਿਗੁਰ ਨੇ ਮਹੀਨੇ ਬਖਸ਼ੇ ਨੇ, ਵੇਖੋ ਦੁਨਿਆਵੀ ਤੌਰ ਤੇ ਗ੍ਰਿਗੋਰੀਅਨ ਕੈਲੰਡਰ ਜਿਹਦੇ ਮੁਤਾਬਕ ਆਪਾਂ ਸਭ ਸੰਸਾਰ ਦੇ ਕਰਮ ਕਰਨੇ ਆ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ। ਹੁਣ ਜਦੋਂ ਤੁਸੀਂ ਇਹਨਾਂ ਮਹੀਨਿਆਂ ਨੂੰ ਸਮਝਦੇ ਹੋ, ਵੇਖਦੇ ਹੋ, ਇਹਨਾਂ ਦੇ ਜਦੋਂ ਮੀਨਿੰਗ ਲੱਭਦੇ ਹੋ, ਮਤਲਬ ਲੱਭਦੇ ਹੋ, ਤੁਹਾਨੂੰ ਕੀ ਮਿਲਦਾ ਉਹਦੇ ਵਿੱਚੋਂ? ਸਤਿਗੁਰ ਨੇ ਵੇਖਿਆ ਵੀ ਮਹੀਨੇ ਬਦਲਦੇ ਨੇ, ਰੁੱਤਾਂ ਬਦਲਦੀਆਂ ਨੇ, ਥਿੱਤਾਂ ਬਦਲਦੀਆਂ ਨੇ। ਬਾਣੀ ਅੰਦਰ ਥਿੱਤਾਂ ਦੇ ਉੱਪਰ ਸਤਿਗੁਰ ਨੇ ਬਾਣੀ ਉਚਾਰਨ ਕੀਤੀ। ਵਾਰਾਂ ਦੇ ਉੱਪਰ ਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸਤਿਗੁਰ ਨੇ ਵਾਰਾਂ ਦੇ ਉੱਤੇ ਬਾਣੀ ਉਚਾਰਨ ਕੀਤੀ ਹੈ। ਕਿਉਂ ਉਚਾਰਨ ਕੀਤੀ ਹੈ? ਇਸ ਕਰਕੇ ਵੀ ਅਸੀਂ ਸਮਝ ਸਕੀਏ ਵੀ ਸੋਮਵਾਰ ਦਾ ਮਤਲਬ ਕੀ ਹੈ ਤੇ ਅਸੀਂ ਕੀ ਕਰਨਾ ਹੈ। ਆਪਣੇ ਜੀਵਨ ਦੇ ਅੰਦਰ ਅਸੀਂ ਇਹਨਾਂ ਚੀਜ਼ਾਂ ਦੇ ਰਾਹੀਂ, ਇਹਨਾਂ ਸਾਰੇ ਰੱਬ ਦੇ ਪਸਾਰੇ ਦੇ ਅੰਦਰੋਂ, ਇਹਨਾਂ ਸਮੇਂ ਦੀਆਂ ਇਕਾਈਆਂ ਦੇ ਰਾਹੀਂ ਅਸੀਂ ਰੱਬ ਦੀ ਕੁਦਰਤ ਨਾਲ ਜੁੜ ਸਕੀਏ, ਰੱਬ ਨਾਲ ਜੁੜ ਸਕੀਏ।
ਇਸੇ ਕਰਕੇ ਸਤਿਗੁਰ ਨੇ ਮਹੀਨੇ ਦਿੱਤੇ ਨੇ। ਮੈਂ ਤਾਂ ਆਰੰਭ ਵਿੱਚ ਇਹ ਬਚਨ ਪੜ੍ਹਿਆ ਹੈ, ਸਤਿਗੁਰੂ ਗੁਰੂ ਅਰਜਨ ਦੇਵ ਪਿਤਾ ਜੀ ਦਾ ਪਾਤਸ਼ਾਹ ਕਹਿੰਦੇ ਨੇ, ਰੱਬ ਨੂੰ ਜਪਣ ਲੱਗਿਆਂ ਨਾ ਦੇਰੀ ਨਾ ਕਰ, ਹਰ ਜਪਦਿਆਂ ਖਿੰਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਜਿੰਦੜੀਏ ਜਿੰਦ ਨੂੰ ਆਖੇ, ਤੁਸੀਂ ਆਪਣੀ ਜਿੰਦ ਨੂੰ ਆਖੋ, ਮੈਂ ਆਪਣੀ ਮੈਂ ਆਪਣੇ ਆਪ ਨੂੰ ਸਮਝਾਵਾਂਗਾ ਤਾਂ ਮੈਨੂੰ ਸਮਝ ਆਏਗੀ। ਕੋਈ ਦੂਜਾ ਮੈਨੂੰ ਸਮਝਾਏ ਮੈਨੂੰ ਸਮਝ ਨਹੀਂ ਆਣੀ, ਦੂਜਾ ਕੋਈ ਸਮਝਾਏ ਨਾ ਨਹੀਂ ਸਮਝ ਆਣੀ। ਇਹ ਤੇ ਆਪਣੇ ਅੰਦਰੋਂ ਜਿੱਦਣ ਪਿਆਰ ਉਮੜੇਗਾ ਨਾ, ਪਿਆਰ ਬਣੇਗਾ, ਉਦਣ ਆਪਣੇ ਆਪ ਹੀ ਖੇਡ ਬਣ ਜਾਣੀ ਹੈ। ਪਰ ਉਹ ਜਿਹੜਾ ਅੰਦਰੋਂ ਪਿਆਰ ਪੈਦਾ ਹੋਣਾ ਹੈ ਨਾ, ਉਹਦੇ ਲਈ ਪਹਿਲੋਂ ਯਤਨ ਕਰਨਾ ਪੈਂਦਾ ਹੈ। ਯਤਨ ਜਿਵੇਂ ਧਰਤੀ ਦੇ ਥੱਲੇ ਪਾਣੀ ਹੈ, ਉਹ ਆਪਣੇ ਆਪ ਨਹੀਂ ਨਿਕਲਣਾ, ਉਹਨੂੰ ਕੱਢਣ ਦੇ ਲਈ ਯਤਨ ਕਰਨਾ ਪੈਂਦਾ ਹੈ। ਦਾਤਾ ਜੀ ਕਹਿੰਦੇ ਨੇ ਇਸੇ ਤਰ੍ਹਾਂ ਹੀ ਸਾਡੇ ਸਾਰਿਆਂ ਦੇ ਅੰਦਰ ਅੰਮ੍ਰਿਤ ਹੈ। ਪਾਤਸ਼ਾਹ ਕਹਿੰਦੇ ਨੇ ਉਹਨੂੰ ਕੱਢਣ ਦੇ ਲਈ ਗੁਰੂ ਦੀ ਬਾਣੀ ਹੈ, ਗੁਰੂ ਦਾ ਉਪਦੇਸ਼ ਹੈ। ਇਹ ਜਿਵੇਂ ਜਿਵੇਂ ਅੰਦਰ ਜਾਂਦਾ ਨਾ, ਅੰਦਰੋਂ ਉਹ ਅੰਮ੍ਰਿਤ ਪ੍ਰਗਟ ਹੁੰਦਾ ਹੈ। ਹੁਣ ਗਿਆਨ ਸਭ ਦੇ ਅੰਦਰ ਹੈ। ਦੇਖੋ ਇੰਨਾ ਕੁਝ ਸੰਸਾਰ ਤੇ ਇਜਾਦ ਹੋਇਆ, ਇੰਨਾ ਕੁਝ ਬਣਿਆ। ਕੋਈ ਬੰਦਾ ਦੁਨਿਆਵੀ ਤਲ ਤੇ ਸਾਇੰਟਿਸਟ ਹੈ, ਉਹਨੇ ਸਾਇੰਸ ਵਿੱਚ ਕਿੰਨੀਆਂ ਖੋਜਾਂ ਕੀਤੀਆਂ, ਕਿੱਥੋਂ ਕੀਤੀਆਂ ਉਹਨੇ? ਉਹਨੇ ਖੋਜ ਕਰਨ ਦੇ ਲਈ ਸੰਸਾਰ ਦੇ ਅੰਦਰ ਦੇ ਗਿਆਨ ਨੂੰ ਪਹਿਲੋਂ ਪੜ੍ਹਿਆ, ਉਹਨਾਂ ਥਿਉਰੀਆਂ ਨੂੰ ਪੜ੍ਹਿਆ। ਪੜ੍ਹਨ ਤੋਂ ਬਾਅਦ ਉਹਨੇ ਫਿਰ ਉਹਨਾਂ ਨੂੰ ਆਪਣੇ ਅੰਦਰ ਸਮਝਣ ਦਾ ਯਤਨ ਕੀਤਾ। ਉਹ ਜਿਹੜੇ ਫੁਰਨੇ ਉਹਦੇ ਅੰਦਰੋਂ ਫੁਰੇ ਉਹਦੇ ਅੰਦਰੋਂ ਨਿਕਲੇ, ਉਹਨਾਂ ਫੁਰਨਿਆਂ ਨੇ ਇੱਕ ਨਵੀਂ ਖੋਜ ਨੂੰ ਜਨਮ ਦਿੱਤਾ। ਬਾਹਰੋਂ ਥੋੜਾ ਬਾਹਰੋਂ ਤੋਂ ਉਹਨੇ ਯਤਨ ਕੀਤਾ ਸੀ, ਖੋਜਿਆ ਤੇ ਉਹਨੇ ਆਪਣੇ ਅੰਦਰੋਂ ਹੀ ਹੈ। ਹਰ ਚੀਜ਼ ਦੁਨੀਆ ਦੀ ਖੋਜ ਜਿਹੜੀ ਉਹ ਮਨੁੱਖ ਦੇ ਅੰਦਰੋਂ ਹੋ ਰਹੀ ਹੈ, ਹਰ ਚੀਜ਼। ਬਾਹਰੋਂ ਤੇ ਮਨੁੱਖ ਇੱਕ ਆਈਡੀਆ ਲੈਂਦਾ ਹੈ, ਇੱਕ ਇੱਕ ਆਈਡੀਆ ਆਪਣੇ ਅੰਦਰ, ਬਾ ਹਾਂ ਆਹ ਚੀਜ਼ ਇੰਜ ਹੈ, ਕਿਉਂ ਹੈ? ਉਹ ਜਿਹੜਾ ਕਿਉਂ ਹੈ ਨਾ, ਉਹ ਕਿਉਂ ਨੂੰ ਜਦੋਂ ਲੱਭਦਾ ਨਾ ਆਪਣੇ ਅੰਦਰੋਂ, ਫਿਰ ਉਹ ਇੱਕ ਨਵੀਂ ਖੋਜ ਬਣ ਕੇ ਪ੍ਰਗਟ ਹੁੰਦਾ ਹੈ। ਮੇਰੇ ਸਤਿਗੁਰ ਜੀ ਇਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਮਹੀਨੇ ਨੇ, ਥਿੱਤਾਂ ਨੇ, ਵਾਰ ਨੇ, ਰੁੱਤਾਂ ਨੇ, ਸਭ ਕਹਿੰਦੇ ਨੇ ਸਭ ਪ੍ਰਮਾਤਮਾ ਨਾਲ ਜੋੜਨ ਦੇ ਲਈ ਨੇ ਸਭ। ਹੁਣ ਜੁੜਨਾ ਕਿਵੇਂ ਆ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਮਹੀਨੇ ਸਾਨੂੰ ਜੋ ਉਪਦੇਸ਼ ਬਖਸ਼ਿਸ਼ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਮੰਗਰ ਮਾਹੇ ਸੁਹੰਦੀਆਂ, ਮੱਘਰ ਦੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਸੁਹੰਦੀਆਂ ਸ਼ੋਭਦੀਆਂ ਨੇ। ਚੇਤੇ ਰੱਖਿਓ, ਇੱਕ ਬਾਣੀ ਦਾ ਵਿਚਾਰ ਹੋਰ ਤੁਹਾਡੇ ਸਾਹਮਣੇ ਰੱਖਦੇ ਆ। ਜਿਤਨੀ ਗੁਰਬਾਣੀ ਹੈ ਜਦੋਂ ਤੁਸੀਂ ਇਹਨੂੰ ਸਮਝੋਗੇ, ਗੁਰਬਾਣੀ ਨੂੰ ਸਮਝਣ ਦੇ ਲਈ ਤੁਹਾਨੂੰ ਆਪਣੇ ਆਪ ਨੂੰ ਉੱਥੇ ਖੜਾ ਕਰਨਾ ਪੈਣਾ। ਇਹ ਨਹੀਂ ਕਿ ਗੁਰਬਾਣੀ ਮੈਂ ਪੜ੍ਹੀ, ਮੈਨੂੰ ਗੁਰਬਾਣੀ ਦੇ ਅਰਥ ਆਏ ਤੇ ਮੈਂ ਉਹ ਅਰਥਾਂ ਨੂੰ ਕਿਸੇ ਦੂਜੇ ਤੇ ਢੁਕਾ ਕੇ ਤੇ ਉਹਨੂੰ ਸਮਝਾਵਾਂ ਵੀ ਨਹੀਂ ਗੁਰਬਾਣੀ ਆ ਕਹਿੰਦੀ ਏ, ਤੂੰ ਆ ਕਰਨਾ ਪਿਆ। ਸਤਿਗੁਰ ਕਹਿੰਦੇ ਨੇ ਨਹੀਂ, ਗੁਰਬਾਣੀ ਜੋ ਕਹਿੰਦੀ ਏ ਉਹ ਮੇਰੇ ਲਈ ਏ, ਮੈਂ ਕੀ ਕਰ ਰਿਹਾ। ਜੇ ਮੈਂ ਤੁਹਾਨੂੰ ਕਹਿ ਰਿਹਾ ਤੇ ਤੁਹਾਨੂੰ ਕਹਿਣ ਦਾ ਮਤਲਬ ਹੈ ਕਿ ਮੈਂ ਆਪਣੇ ਆਪ ਨੂੰ ਵੀ ਨਾਲ ਨਾਲ ਕਹਿ ਰਿਹਾ ਵੀ ਮਨਾ ਤੂੰ ਆਪਣੇ ਅੰਦਰ ਦੇਖ, ਤੂੰ ਆਪਣੇ ਅੰਦਰੋਂ ਕਿੰਨਾ ਕੁ ਤੁਰਿਆ ਤੇ ਕਿੱਥੇ ਖੜਾ ਹੋਇਆ। ਸਤਿਗੁਰ ਨੇ ਜਿਹੜੇ ਬਚਨ ਆਖੇ ਨੇ ਨਾ, ਪਾਤਸ਼ਾਹ ਜੀ ਕਹਿੰਦੇ ਨੇ ਇਸ ਜਗ ਮੈਂ ਪੁਰਖ ਏਕ ਹੈ, ਇੱਕੋ ਹੀ ਰੱਬ ਹੈ, ਪਰਮਾਤਮਾ ਪੁਰਖ ਹੈ, ਹੋਰ ਸਗਲੀ ਨਾਰ ਸਬਾਈ। ਆਪਾਂ ਸਭ ਜਿੰਨੇ ਵੀ ਆ, ਆਪਾਂ ਬੇਸ਼ੱਕ ਦੁਨਿਆਵੀ ਤੌਰ ਤੇ ਆਖਿਆ ਵੀ ਇਹ ਇਸਤਰੀ ਹੈ, ਇਹ ਪੁਰਸ਼ ਹੈ, ਪਰ ਪਾਤਸ਼ਾਹ ਕਹਿੰਦੇ ਨੇ ਸਭ ਪਰਮਾਤਮਾ ਦੀਆਂ ਨਾਰਾਂ ਨੇ। ਇਸ ਜਗ ਮੈਂ ਪੁਰਖ ਏਕ ਹੈ ਔਰ ਸਭ ਸਗਲੀ ਨਾਰ ਸਬਾਈ। ਇਹ ਤੇ ਰੱਬ ਨੇ ਸੰਸਾਰ ਦੀ ਕੁਦਰਤ ਦੀ ਉਤਪੱਤੀ ਲਈ ਦੋ ਤਰ੍ਹਾਂ ਦੇ ਢਾਂਚੇ ਬਣਾ ਦਿੱਤੇ, ਪਰ ਅੰਦਰੋਂ ਸਤਿਗੁਰ ਕਹਿੰਦੇ ਨੇ ਸਭ ਇੱਕੋ ਹੀ ਨੇ। ਆਤਮਾ ਨਾ ਪੁਲਿੰਗ ਹੈ ਨਾ ਇਸਤਰੀ ਲਿੰਗ ਹੈ। ਆਤਮਾ ਦਾ ਸੰਸਾਰ ਦੇ ਅੰਦਰ ਵਜੂਦ ਇੱਕੋ ਵਰਗਾ ਹੀ ਹੈ, ਜਿਵੇਂ ਉਹ ਬੰਦੇ ਦੇ ਅੰਦਰ ਹੈ ਉਵੇਂ ਔਰਤ ਦੇ ਅੰਦਰ ਹੈ। ਉਹਨੂੰ ਹੀ ਸਤਿਗੁਰ ਜੀ ਕਹਿੰਦੇ ਨੇ ਜੀਵ ਇਸਤਰੀ। ਤੇ ਪਾਤਸ਼ਾਹ ਜੀ ਨੇ ਬਚਨ ਆਖੇ, ਸਤਿਗੁਰ ਕਹਿੰਦੇ ਨੇ ਮੰਗਰ ਮਾਹੇ ਸੁਹੰਦੀਆਂ, ਮੰਗਰ ਦੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਸੁਹੰਦੀਆਂ ਨੇ, ਸ਼ੋਭਦੀਆਂ ਨੇ, ਚੰਗੀਆਂ ਲੱਗਦੀਆਂ ਨੇ। ਕਿਹੜੀਆਂ? ਦਾਤਾ ਜੀ ਕਹਿੰਦੇ ਨੇ ਮੰਗਰ ਮਾਹੇ ਸੁਹੰਦੀਆਂ ਹਰ ਪੀਰ ਸੰਗ, ਜਿਹੜੀਆਂ ਆਪਣੇ ਪੀਰ ਪ੍ਰਮਾਤਮਾ ਰੱਬ ਨਾਲ ਬਹਿ ਗਈਆਂ। ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਨਾ ਦੁਨਿਆਵੀ ਤੌਰ ਤੇ ਵੀ ਲਾ ਕੇ ਵੇਖੋ। ਗੁਰਬਾਣੀ ਨੂੰ ਸਮਝਣ ਦੇ ਲਈ ਸਤਿਗੁਰ ਨੇ ਇਸੇ ਕਰਕੇ ਸਾਨੂੰ ਸਭਨਾਂ ਨੂੰ ਗ੍ਰਸਤੀ ਹੋਣ ਦੇ ਲਈ ਆਖਿਆ। ਧਿਆਨ ਦੇਣਾ, ਕਿਉਂ? ਸਾਰੀਆਂ ਚੀਜ਼ਾਂ ਗ੍ਰਸਤ ਵਿੱਚੋਂ ਸਮਝ ਆਉਂਦੀਆਂ ਨੇ। ਜਿਵੇਂ ਪਾਤਸ਼ਾਹ ਜੀ ਬਾਣੀ ਅੰਦਰ ਕਹਿੰਦੇ ਨੇ ਨਾ ਵੀ ਇਸ ਸੰਸਾਰ ਦੇ ਅੰਦਰ ਜੇ ਸਮਝਣਾ ਹੋਵੇ ਪਤੀ ਤੇ ਪਤਨੀ ਦੇ ਰਿਸ਼ਤੇ ਨੂੰ, ਤੇ ਸਦਾਤਾ ਜੀ ਨੇ ਇੱਕ ਬਚਨ ਆਖਿਆ ਬਾਣੀ ਵਿੱਚ, ਪਾਤਸ਼ਾਹ ਜੀ ਕਹਿੰਦੇ ਨੇ ਧਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ। ਪਾਤਸ਼ਾਹ ਕਹਿੰਦੇ ਨੇ ਪਤੀ ਧਨ ਤੇ ਪਿਰ, ਪਿਰ ਕਹਿੰਦੇ ਨੇ ਪਤੀ ਨੂੰ, ਧਨ ਦਾ ਮਤਲਬ ਹੈ ਪਤਨੀ। ਧਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ। ਸਾਹਿਬ ਕਹਿੰਦੇ ਨੇ ਦੁਨਿਆਵੀ ਤੌਰ ਤੇ ਆਪਣੀ ਆਪਣੀ ਰੀਤ ਅਨੁਸਾਰ ਵਿਆਹ ਹੋ ਗਿਆ। ਹਿੰਦੂ ਵੀਰਾਂ ਨੇ ਆਪਣੀ ਰੀਤ ਅਨੁਸਾਰ, ਸਿੱਖ ਵੀਰਾਂ ਨੇ ਆਪਣੀ ਰੀਤ ਅਨੁਸਾਰ, ਮੁਸਲਮਾਨਾਂ ਨੇ ਆਪਣੀ ਰੀਤ ਅਨੁਸਾਰ, ਤੇ ਦੋ ਪਤੀ ਪਤਨੀ ਰੀਤ ਦੇ ਅਨੁਸਾਰ ਜੁੜੇ ਤੇ ਕਿਸੇ ਸਭਾ ਵਿੱਚ ਬੈਠੇ ਤੇ ਲੋਕਾਂ ਨੇ ਆਖਿਆ ਉਹ ਦੋਨੋਂ ਪਤੀ ਪਤਨੀ ਨੇ।
ਵੀ ਉਹ ਦੋਨੋਂ ਪਤੀ ਪਤਨੀ ਨੇ ਜਿਹੜੇ ਇਕੱਠੇ ਬੈਠੇ ਨੇ। ਤੇ ਸਤਿਗੁਰੂ ਜੀ ਕੀ ਕਹਿੰਦੇ ਨੇ? ਪਾਤਸ਼ਾਹ ਕਹਿੰਦੇ ਨੇ ਧੰਨ ਪੀਰ ਇਹ ਨਾ ਆਖੀਅਨ। ਸਾਹਿਬ ਕਹਿੰਦੇ ਨੇ ਇਹ ਨਹੀਂ ਨੇ। ਫਿਰ ਪਾਤਸ਼ਾਹ ਜੀ ਕੌਣ ਨੇ? ਸਾਹਿਬ ਕਹਿੰਦੇ ਨੇ ਧੰਨ ਪੀਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ। ਸਤਿਗੁਰ ਕਹਿੰਦੇ ਨੇ ਜਿਨ੍ਹਾਂ ਦੇ ਅੰਦਰ ਜੋਤ ਇੱਕ ਹੈ। ਹੁਣ ਉਹ ਜਿਹੜੀ ਜੋਤ ਇੱਕ ਹੈ ਉਹ ਕੀ ਹੈ? ਉਹ ਸਤਿਗੁਰ ਜੀ ਕਹਿੰਦੇ ਨੇ ਉਹਨਾਂ ਦੋਨਾਂ ਦੇ ਅੰਦਰ ਦੀ ਸੋਚ ਹੈ, ਵਿਚਾਰ ਹੈ। ਉਹਨਾਂ ਦੋਨਾਂ ਦੇ ਅੰਦਰ ਦੀ ਵਿਚਾਰ ਜਦੋਂ ਇੱਕ ਹੋ ਗਈ, ਇੱਕ ਕਿਵੇਂ ਹੋਏਗੀ? ਜਦੋਂ ਉਹ ਇੱਕ ਨਾਲ ਜੁੜੇ ਹੋਣਗੇ। ਧਿਆਨ ਦੇਣਾ, ਇੱਕ ਨਾਲ ਜੁੜਿਆਂ ਤੋਂ ਬਿਨਾਂ ਸੋਚ ਇੱਕ ਨਹੀਂ ਹੋਏਗੀ। ਜੇ ਪਤੀ ਗੁਰਦੁਆਰੇ ਆ ਰਿਹਾ ਹੈ ਤੇ ਪਤਨੀ ਮੰਦਰ ਵਿੱਚ ਜਾ ਰਹੀ ਹੈ, ਸੋਚ ਇੱਕ ਹੋ ਸਕਦੀ ਹੈ? ਉਹ ਕਹਿ ਰਹੀ ਹੈ, ਪਤੀ ਕਹਿ ਰਿਹਾ ਵੀ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਪਰਮਾਤਮਾ ਇੱਕ ਹੈ, ਪਤਨੀ ਕਹਿੰਦੀ ਵੀ ਮੰਦਰ ਤੋਂ ਆ ਕੇ ਨਹੀਂ, ਰੱਬ ਇੱਕ ਥੋੜਾ ਹੈ, ਰੱਬ ਇੱਕ ਨਹੀਂ ਹੈਗਾ, ਬਣਾਉਣ ਵਾਲਾ ਕੋਈ ਹੋਰ ਹੈ, ਰਿਜ਼ਕ ਦੇਣ ਵਾਲਾ ਕੋਈ ਹੋਰ ਹੈ, ਇੱਕ ਇੱਕ ਨਹੀਂ ਹੋ ਸਕਦੇ। ਸਤਿਗੁਰੂ ਜੀ ਨੇ ਸਾਨੂੰ ਆਖਿਆ ਵੀ ਇਸੇ ਤਰ੍ਹਾਂ ਦੁਨਿਆਵੀ ਤੌਰ ਤੇ ਪਤੀ ਤੇ ਪਤਨੀ ਉਦੋਂ ਇੱਕ ਨੇ ਜਦੋਂ ਉਹਨਾਂ ਦੀ ਸੋਚ ਇੱਕ ਹੈ, ਵਿਚਾਰ ਇੱਕ ਹੈ। ਵਿਚਾਰ ਇੱਕ ਹੈ ਤੇ ਘਰ ਸਵਰਗ ਹੈ, ਵਿਚਾਰ ਇੱਕ ਨਹੀਂ ਹੈ ਤੇ ਘਰ ਸਵਰਗ ਨਹੀਂ ਹੈ, ਉੱਥੇ ਰੋਜ਼ ਲੜਾਈਆਂ ਨੇ। ਹੁਣ ਸਤਿਗੁਰੂ ਜੀ ਇਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਜਿਹੜੀਆਂ ਪੀਰ ਸੰਗ ਬੈਠੜੀਆਂ, ਜਿਹੜੀਆਂ ਆਪਣੇ ਪਤੀ ਨਾਲ ਬਹਿ ਗਈਆਂ। ਪਤੀ ਕੌਣ ਹੈ? ਪਰਮਾਤਮਾ ਰੱਬ ਜੀ। ਜਿਹੜੀ ਆਪਣੇ ਮਾਲਕ ਨਾਲ, ਰੱਬ ਜੀ ਦੇ ਨਾਲ ਬਹਿ ਗਈਆਂ ਮਿਲ ਕੇ, ਸਤਿਗੁਰ ਕਹਿੰਦੇ ਨੇ ਉਹ ਇਸ ਮਹੀਨੇ ਦੇ ਅੰਦਰ ਸ਼ੋਭਨੀਕ ਨੇ, ਸੋਹਣੀਆਂ ਬਣ ਗਈਆਂ ਜੀਵ ਇਸਤਰੀਆਂ। ਸੋਹਣੀਆਂ ਮਤਲਬ ਸ਼ਕਲ ਸੂਰਤ ਕਰਕੇ ਨਹੀਂ, ਇਹ ਨਹੀਂ ਵੀ ਉਹਨਾਂ ਕੋਈ ਮੇਕਅਪ ਕਰ ਲਿਆ, ਨਹੀਂ, ਇੱਥੇ ਮਤਲਬ ਹੈ ਉਹ ਸੁਰਤ ਤੇ ਸਿਰਤ ਕਰਕੇ ਰੱਬ ਨਾਲ ਜੁੜ ਗਈਆਂ ਨੇ। ਉਹਨਾਂ ਨੂੰ ਰੱਬ ਨੇ ਸਮਝ ਦੇ ਦਿੱਤੀ, ਸਤਿਗੁਰ ਨੇ ਅਕਲ ਦੇ ਦਿੱਤੀ ਵੀ ਤੂੰ ਜੀਣਾ ਕਿਵੇਂ ਹੈ। ਦਾਤਾ ਜੀ ਕਹਿੰਦੇ ਨੇ ਮੰਗਰ ਮਾਹੇ ਸੁਹੰਦੀਆਂ ਹਰ ਪੀਰ ਸੰਗ ਬੈਠੜੀਆਂ। ਹੁਣ ਅਸੀਂ ਵੇਖਣਾ ਵੀ ਅਸੀਂ ਗੁਰੂ ਨਾਲ ਬੈਠੇ ਹਾਂ ਕਿ ਨਹੀਂ ਬੈਠੇ। ਗੁਰਬਾਣੀ ਨੇ ਤੇ ਸਾਨੂੰ ਸਮਝਾਣਾ ਹੈ, ਚੇਤੰਨ ਕਰਨਾ ਹੈ, ਅਵੇਅਰ ਕਰਨਾ ਹੈ, ਜਗਾਣਾ ਹੈ, ਜਾਗਣਾ ਅਸੀਂ ਹੈ। ਅਸੀਂ ਨਾ ਇੱਕ ਮੈਥਡ ਬਣਾ ਲਿਆ ਸੰਸਾਰ ਦੇ ਅੰਦਰ। ਮੈਂ ਬੜੀ ਵਾਰੀ ਬੇਨਤੀ ਕਰਨਾ ਹੁੰਦਾ ਕਿ ਗੁਰਬਾਣੀ ਨੂੰ ਸਤਿਗੁਰਾਂ ਨੇ ਦਿੱਤਾ ਸੀ ਸਾਨੂੰ ਸਮਝਣ ਲਈ। ਗੁਰਬਾਣੀ ਇਸ ਕਰਕੇ ਨਹੀਂ ਸੀ ਵੀ ਅਸੀਂ ਸਿਰਫ ਅਖੰਡ ਪਾਠਾਂ ਦੀਆਂ ਲੜੀਆਂ ਚਲਾ ਲਈਏ ਜਾਂ ਆਪਣੇ ਤੌਰ ਤੇ ਰੋਜ਼ ਸਹਿਜ ਪਾਠ ਕਰਨਾ ਬੜਾ ਚੰਗੀ ਗੱਲ ਹੈ, ਪਰ ਇੱਕ ਇੱਕ ਦੌੜ ਜਦੋਂ ਬਣ ਜਾਂਦੀ ਹੈ ਨਾ ਵੀ ਨਹੀਂ ਮੈਂ ਇੱਕ ਸਾਲ ਚੋਂ ਇੰਨੇ ਸਹਿਜ ਪਾਠ ਕਰਨੇ ਨੇ, ਫਿਰ ਉਹ ਸਹਿਜ ਪਾਠ ਨਹੀਂ ਰਹਿੰਦਾ, ਉਹ ਇੱਕ ਕਿਰਿਆ ਬਣ ਜਾਂਦੀ ਹੈ। ਤੇ ਕਿਰਿਆ ਦੇ ਅੰਦਰ ਬੰਦੇ ਨੂੰ ਨਹੀਂ ਚੇਤਾ ਵੇ, ਉਹ ਬਸ ਪੜ੍ਹ ਰਿਹਾ ਹੈ, ਉਹਨੂੰ ਨਹੀਂ ਪਤਾ ਉਹਨੇ ਕੀ ਪੜ੍ਹਿਆ।
ਤੁਸੀਂ ਕੋਈ ਕਿਤਾਬ ਲੈ ਕੇ ਆਓ, ਬੱਚੇ ਕਲਾਸ ਸਕੂਲ ਪੜ੍ਹਦੇ ਨੇ, ਜਦੋਂ ਉਹਨਾਂ ਨੂੰ ਸਿਲੇਬਸ ਮਿਲਦਾ ਹੈ, ਉਹਨਾਂ ਨੂੰ ਇੱਕ ਇੱਕ ਚੈਪਟਰ ਬੜੇ ਧਿਆਨ ਨਾਲ ਪੜ੍ਹਨਾ ਪੈਂਦਾ ਹੈ। ਜਦੋਂ ਉਹਨਾਂ ਨੂੰ ਧਿਆਨ ਨਾਲ ਚੈਪਟਰ ਉਹ ਪੜ੍ਹਦੇ ਨੇ, ਫਿਰ ਜਦੋਂ ਐਗਜ਼ਾਮ ਦਿੰਦੇ ਨੇ ਨਾ, ਤੇ ਉਹਨਾਂ ਨੂੰ ਉਸ ਚੈਪਟਰ ਦੇ ਅੰਦਰੋਂ ਆਏ ਹੋਏ ਕੁਐਸਚਨਾਂ ਦੇ ਆਨਸਰ ਦੇਣੇ ਔਖੇ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਵੀ ਆਹ ਕੁਐਸਚਨ ਇਸ ਚੈਪਟਰ ਵਿੱਚੋਂ ਆਇਆ ਹੈ ਤੇ ਆਹ ਮੈਨੂੰ ਸਾਰੀ ਥਿਉਰੀ ਦੀ ਪਤਾ ਹੈ, ਮੈਨੂੰ ਸਮਝ ਹੈ, ਇਹਦਾ ਆਨਸਰ ਕੀ ਦੇਣਾ ਹੈ। ਤੇ ਜੇ ਉਹ ਸਿਰਫ ਆਖੇ ਵੀ ਨਹੀਂ, ਭਾਵੇਂ ਉਸ ਬੁੱਕ ਨੂੰ ਉਹ ਇੱਕ ਸਾਲ ਦੇ ਵਿੱਚ ਪੰਜਾਹ ਵਾਰੀ ਪੜ੍ਹ ਲੈ, ਪਰ ਸਮਝੇ ਇੱਕ ਅੱਖਰ ਵੀ ਨਾ, ਤੇ ਮਾਫ ਕਰਨਾ, ਉਹ ਕਲਾਸ ਵਿੱਚ ਬੈਠ ਕੇ ਉੱਤਰ ਨਹੀਂ ਦੇ ਸਕਦਾ, ਫਿਰ ਆਨਸਰ ਨਹੀਂ ਦੇ ਸਕਦਾ। ਇਸੇ ਤਰ੍ਹਾਂ ਗੁਰਬਾਣੀ ਹੈ, ਸਤਿਗੁਰ ਨੇ ਮੈਨੂੰ ਤੁਹਾਨੂੰ ਸਮਝ ਲਈ ਦਿੱਤੀ ਹੈ। ਮੁਬਾਰਕ ਹੈ ਜਿਹੜੇ ਪੜ੍ਹਦੇ ਨੇ, ਪਰ ਉਸ ਪੜ੍ਹੇ ਦਾ ਅਸਰ ਉਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਆਪਾਂ ਗੁਰੂ ਦੀ ਗੋਦ ਵਿੱਚ ਬੈਠੇ ਹਾਂ। ਉਹ ਵੀ ਸਿਰਫ ਜ਼ੁਬਾਨ ਪੜ੍ਹ ਰਹੀ ਹੈ, ਸੁਰਤ ਪਤਾ ਨਹੀਂ ਕਿੱਥੇ ਹੈ। ਤੇ ਸਤਿਗੁਰ ਜੀ ਕਹਿੰਦੇ ਨੇ ਮੰਗਰ ਮਾਹੇ ਸੁਹਾਂਦੀਆਂ ਹਰ ਪਿਰ ਸੰਗ ਬੈਠੜੀਆਂ। ਤੇ ਜਿਹੜੀਆਂ ਬਹਿ ਗਈਆਂ, ਸਤਿਗੁਰ ਕਹਿੰਦੇ ਨੇ ਤਿੰਨ ਕੀ ਸੋਭਾ ਕਿਆ ਗਣੀ। ਸਤਿਗੁਰ ਕਹਿੰਦੇ ਨੇ ਉਹਨਾਂ ਦੀ ਮੈਂ ਕੀ ਵਡਿਆਈ ਕਰਾਂ, ਉਹਨਾਂ ਦੀ ਵਡਿਆਈ ਨਹੀਂ ਹੋ ਸਕਦੀ। ਤਿੰਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ, ਉਹਨਾਂ ਨੂੰ ਸਾਹਿਬ ਨੇ ਮਿਲਾ ਲਿਆ। ਧਿਆਨ ਦੇਣਾ, ਪਹਿਲਾਂ ਯਤਨ ਕੀਤਾ, ਪਹਿਲਾ ਐਫਰਟ ਸੀ ਮੇਰਾ। ਮੈਂ ਕੀ ਕੀਤਾ, ਮੱਘਰ ਮਹੀਨੇ ਵਿੱਚ ਗੁਰੂ ਦਾ ਉਪਦੇਸ਼ ਸੁਣਿਆ ਤੇ ਮੈਂ ਆਪਣੇ ਅੰਦਰ ਪਿਆਸ ਬਣਾ ਲਈ ਵੀ ਮੈਂ ਸਤਿਗੁਰੂ ਜੀ ਤੁਹਾਡੀ ਇਬਾਦਤ ਕਰਨੀ ਹੈ। ਇਬਾਦਤ ਕਰਨ ਲਈ ਮੈਂ ਗੁਰੂ ਦੇ ਚਰਨਾਂ ਵਿੱਚ ਜੁੜਿਆ, ਮੈਂ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ, ਮੈਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਫਿਰ ਅਗਲਾ ਕਰਮ ਕੀ ਹੈ? ਸਤਿਗੁਰ ਕਹਿੰਦੇ ਨੇ ਤਿਨ ਕੀ ਸੋਭਾ ਕਿਆ ਗਣੀ। ਹੁਣ ਗੁਰੂ ਨੇ ਤਰਸ ਕੀਤਾ, ਸਤਿਗੁਰ ਨੇ ਰਹਿਮਤ ਕਰਕੇ ਮਿਲਾ ਲਿਆ। ਤੇ ਜਿਨ੍ਹਾਂ ਨੂੰ ਸਤਿਗੁਰ ਨੇ ਤਰਸ ਕਰਕੇ ਮਿਲਾ ਲਿਆ, ਧਿਆਨ ਦੇਣਾ ਨਹੀਂ ਵੀ ਕਿਸੇ ਦੇ ਕਹੇ ਤੇ ਅੰਦਰ ਆ ਗਏ, ਇਹ ਸਤਿਗੁਰ ਨੇ ਆਪ ਅੰਦਰ ਆਵਾਜ਼ ਮਾਰ ਕੇ ਬੁਲਾਇਆ ਵੀ ਆਜੋ। ਤੇ ਜਦੋਂ ਆਪ ਅੰਦਰ ਆਵਾਜ਼ ਮਾਰ ਕੇ ਬੁਲਾ ਲਏ, ਕਿਸੇ ਦੇ ਘਰ ਮਿਲਣ ਜਾਓ, ਬੰਦਾ ਬੜਾ ਵੱਡਾ ਹੋਵੇ ਤੇ ਬਾਹਰ ਤੁਸੀਂ ਜਾ ਕੇ ਨੌਕਰ ਨੂੰ ਜਿਹੜਾ ਬਾਹਰ ਖੜਾ ਹੋਇਆ ਦਰਵਾਜ਼ੇ ਤੇ ਉਹਨੂੰ ਕਹਿੰਦੇ ਹੋ ਵੀ ਮੈਂ ਮਿਲਣ ਆਇਆ। ਉਹ ਅੰਦਰ ਜਾਂਦਾ ਹੈ, ਅੰਦਰ ਜਾ ਕੇ ਕਹਿੰਦਾ ਵੀ ਤੁਹਾਨੂੰ ਫਲਾਣਾ ਮਿਲਣ ਆਇਆ। ਜੇ ਬੜਾ ਨੇੜੇ ਦਾ ਹੋਵੇ ਫਿਰ ਉਹ ਕਹਿੰਦਾ ਬਾਹਰ ਕਿਉਂ ਖੜਾ ਕੀਤਾ, ਅੰਦਰ ਭੇਜ। ਤੇ ਜੇ ਉਹਨੂੰ ਪਤਾ ਹੈ ਵੀ ਨਹੀਂ ਕੋਈ ਐਵੇਂ ਹੀ ਹੈ, ਫਿਰ ਉਹ ਕਹਿੰਦਾ ਬਾਹਰ ਥੋੜੀ ਕਰੀ ਬਿਠਾ ਦੇ ਜਾਂ ਉਹਨੂੰ ਕਹਿ ਦੇ ਵੀ ਘਰ ਵਿੱਚ ਹੈ ਨਹੀਂ, ਫਿਰ ਮਿਲੀ ਆ ਕੇ, ਸਮਾਂ ਹੋਰ ਦੇ ਦਿਓ। ਦਾਤਾ ਜੀ ਕਹਿੰਦੇ ਨੇ ਤਿੰਨ ਕੀ ਸੋਭਾ ਕਿਆ ਗਣੀ, ਉਹਨਾਂ ਦੀ ਮੈਂ ਕੀ ਵਡਿਆਈ ਕਰਾਂ ਜੇ ਸਾਹਿਬ ਮੇਲੜੀਆਂ, ਜਿਨ੍ਹਾਂ ਨੂੰ ਸਤਿਗੁਰ ਨੇ ਮਿਲਾ ਲਿਆ ਆਪ, ਜਿਨ੍ਹਾਂ ਨੂੰ ਆਪ ਤਰਸ ਕਰਕੇ ਆਪਣੇ ਨਾਲ ਗੁਰੂ ਨੇ ਮਿਲਾ ਲਿਆ। ਸਾਹਿਬ ਕਹਿੰਦੇ ਨੇ ਉਹਨਾਂ ਦੀ ਸ਼ੋਭਾ ਨਹੀਂ ਬਿਆਨ ਕੀਤੀ ਜਾ ਸਕਦੀ। ਉਹ ਤੇ ਖਸਮ ਨਾਲ ਰਤੀਆਂ ਨੇ, ਖਸਮ ਨਾਲ ਮਿਲ ਗਈਆਂ ਨੇ, ਉਹ ਤੇ ਇੱਕਮਿਕ ਹੋ ਗਈਆਂ ਨੇ ਕਰਤੇ ਵਿੱਚ। ਤੇ ਖਿਆਲ ਕਰਿਓ, ਇਹਦਾ ਅੰਦਾਜ਼ਾ ਇਸ ਚੀਜ਼ ਤੋਂ ਨਹੀਂ ਲਾ ਸਕਦੇ ਤੁਸੀਂ ਵੀ ਕਿਸੇ ਨੂੰ ਕੀ ਮਿਲਿਆ ਹੈ। ਆਪਾਂ ਅੰਦਾਜ਼ਾ ਲਾਉਂਦੇ ਹਾਂ ਨਾ, ਕੋਈ ਦੁਨਿਆਵੀ ਤੌਰ ਤੇ ਪਦਾਰਥਾਂ ਕਰਕੇ ਸਮਰੱਥ ਹੋਵੇ, ਆਪਾਂ ਅੰਦਾਜ਼ਾ ਲਾਉਂਦੇ, ਇਹਦੇ ਤੇ ਬੜੀ ਕਿਰਪਾ ਰੱਬ ਦੀ।
ਕਿਉਂ? ਇਹਦੇ ਕੋਲੋਂ ਧਨ ਬੜਾ ਹੈ, ਪੈਸੇ ਬੜੇ ਨੇ, ਸ਼ੋਹਰਤ ਬੜੀ ਹੈ, ਵਡਿਆਈ ਬੜੀ ਹੈ। ਸਤਿਗੁਰ ਕਹਿੰਦੇ ਨੇ ਇਹ ਨਹੀਂ, ਜੇ ਇਹਨਾਂ ਚੀਜ਼ਾਂ ਨਾਲ ਅੰਦਾਜ਼ੇ ਲਾਓਗੇ ਤੇ ਫਿਰ ਭਾਈ ਲਾਲੋ ਕੋਲੋਂ ਤੇ ਕੁਝ ਵੀ ਨਹੀਂ ਸੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਲਕ ਭਾਗੋ ਦੇ ਘਰ ਗਏ ਕਿ ਭਾਈ ਲਾਲੋ ਦੇ ਘਰ ਗਏ? ਜਵਾਬ ਸਾਡੇ ਕੋਲ ਹੈ ਨਾ, ਭਾਈ ਲਾਲੋ ਦੇ ਘਰ ਗਏ। ਤੇ ਭਾਈ ਲਾਲੋ ਕੋਲੋਂ ਕੀ ਹੈ? ਕੋਦਰੇ ਦੀ ਰੋਟੀ ਖਾਂਦਾ ਹੈ, ਲੂਣਾ ਪ੍ਰਸਾਦਾ ਪ੍ਰਸਾਦ ਉੱਤੇ ਲੂਣ ਰੱਖ ਕੇ ਖਾ ਲੈਂਦਾ ਹੈ, ਰੱਬ ਦੇ ਸ਼ੁਕਰ ਵਿੱਚ ਹੈ। ਦੂਜੇ ਪਾਸੇ ਮਲਕ ਭਾਗੋ। ਕਿੰਨੀਆਂ ਕੋਈ ਐਗਜ਼ਾਮਪਲਾਂ ਲਵਾਂਗੇ। ਜੇ ਇਹਨਾਂ ਚੀਜ਼ਾਂ ਨਾਲ ਲਾਓਗੇ ਫਿਰ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲ ਦਾਸ ਜੀ ਇਸੇ ਦਿੱਲੀ ਦੇ ਚਾਂਦਨੀ ਚੌਂਕ ਅੰਦਰ ਸ਼ਹੀਦ ਹੁੰਦੇ ਨੇ। ਆਰੇ ਨਾਲ ਚੀਰੇ ਜਾਣਾ ਕੋਈ ਛੋਟਾ ਦੁੱਖ ਥੋੜਾ ਹੈ। ਉਂਗਲ ਦੇ ਉੱਤੇ ਚਾਕੂ ਵੱਜ ਜਾਏ, ਬੰਦੇ ਦੀ ਜਾਨ ਨਿਕਲ ਜਾਂਦੀ ਹੈ। ਸਰੀਰ ਨੂੰ ਆਰੇ ਦੇ ਨਾਲ ਦੋ ਫਾੜ ਕਰ ਦੇਣਾ। ਜੇ ਬਾਹਰੋਂ ਜਿਹੜੇ ਵੇਖਦੇ ਹੋਣਗੇ ਉਸ ਸਮੇਂ ਕਹਿੰਦੇ ਹੋਣਗੇ, ਲੋ ਦੱਸੋ ਜੀ ਇਹਨਾਂ ਨੂੰ ਕੀ ਮਿਲ ਗਿਆ। ਪਰ ਉਹਨਾਂ ਨੂੰ ਪੁੱਛੋ ਨਾ ਜਿਹੜੇ ਜੁੜੇ ਨੇ ਉਹਨਾਂ ਨੂੰ ਕੀ ਮਿਲਿਆ। ਉਹਨਾਂ ਨੂੰ ਉਹਦੇ ਵਿੱਚੋਂ ਰਸ ਆ ਰਿਹਾ, ਉਹਦੇ ਵਿੱਚੋਂ ਆਨੰਦ ਆ ਰਿਹਾ। ਉਹ ਕਹਿੰਦੇ ਨੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ, ਤਨ ਮਨ ਮੌਲਿਆ ਰਾਮ ਸਿਓ। ਸਭ ਕਹਿੰਦੇ ਨੇ ਉਹ ਤਨ ਕਰਕੇ ਮਨ ਕਰਕੇ ਮੌਲੇ ਗਏ, ਖੇੜੇ ਵਿੱਚ ਆ ਗਏ। ਮੌਲਾ ਕੀ ਹੁੰਦਾ? ਮੌਲਣਾ, ਖੇੜੇ ਵਿੱਚ ਆ ਜਾਣਾ। ਉਹਨਾਂ ਦੇ ਅੰਦਰ ਖੇੜਾ ਆ ਗਿਆ, ਖੁਸ਼ੀ ਪੈਦਾ ਹੋ ਗਈ ਹੈ। ਦਾਤਾ ਜੀ ਕਹਿੰਦੇ ਨੇ ਉਹ ਤਨ ਕਰਕੇ ਮਨ ਕਰਕੇ ਖੁਸ਼ੀ ਨਾਲ ਭਰ ਗਏ, ਆਨੰਦ ਨਾਲ ਭਰੇ ਹੋਏ ਨੇ। ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਤੇ ਜਿਹੜੇ ਉਹਨਾਂ ਦੇ ਸੰਗੀ ਨੇ, ਦਾਤਾ ਜੀ ਕਹਿੰਦੇ ਨੇ ਉਹਨਾਂ ਦੇ ਨਾਲ ਮਿਲ ਕੇ। ਸੰਗੀ ਕੌਣ ਨੇ? ਜਿਵੇਂ ਦੁਨਿਆਵੀ ਤੌਰ ਤੇ ਮੈਂ ਪਹਿਲੋਂ ਬੇਨਤੀ ਕੀਤੀ ਹੈ, ਪਰਿਵਾਰ ਹੈ। ਜੇ ਸਾਰੇ ਆਪੋ ਤਾਪੀ ਨੇ ਤੇ ਮਾਇਆ ਹੈ, ਜੇ ਸਾਰੇ ਜੁੜ ਗਏ ਤੇ ਫਿਰ ਉਹ ਕੀ ਹੈ? ਸਤਸੰਗੀ ਨੇ। ਤੇ ਸਤਿਗੁਰੂ ਜੀ ਇਹੀ ਤੇ ਗੱਲ ਬਾਣੀ ਵਿੱਚ ਕਹਿੰਦੇ ਨੇ, ਆਵੋ ਭੈਣੇ ਗਲ ਮਿਲੇ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ, ਸਮਰੱਥ ਕੰਤ ਕੀਆਂ। ਸਾਚੇ ਸਾਹਿਬ ਸਭ ਗੁਣ ਅਵਗੁਣ ਸਭ ਅਸਾਂ। ਉਸ ਕਰਤੇ ਦੇ ਅੰਦਰ ਸਾਰੇ ਗੁਣ ਨੇ, ਆਪਾਂ ਅਵਗੁਣਾਂ ਨਾਲ ਭਰੀਆਂ, ਪਰ ਆਪਾਂ ਰਲ ਕੇ ਰੱਬ ਦੇ ਗੁਣ ਤੇ ਗਾਈਏ। ਜਿਹੜੇ ਤੁਹਾਨੂੰ ਯਾਦ ਨੇ ਤੁਸੀਂ ਗਾਓ, ਜਿਹੜੇ ਮੈਨੂੰ ਨੇ ਮੈਂ ਗਾਨਾ। ਦਾਤਾ ਜੀ ਕਹਿੰਦੇ ਨੇ ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਫਿਰ ਪਾਤਸ਼ਾਹ ਕਹਿੰਦੇ ਨੇ ਸਾਧ ਜਨਾਂ ਤੇ ਬਾਹਰੀਆਂ। ਹੁਣ ਦੂਜਾ ਕਨਸੈਪਟ ਸ਼ੁਰੂ ਹੋ ਗਿਆ। ਦਾਤਾ ਜੀ ਕਹਿੰਦੇ ਨੇ ਜਿਹੜੇ ਰੱਬ ਤੋਂ ਬਾਹਰ ਨੇ, ਪਰਮਾਤਮਾ ਦੇ ਹੁਕਮ ਤੋਂ ਬਾਹਰ ਨੇ, ਜੀਓ ਵੀ ਜੀ ਜੀਵਨ ਉਹ ਵੀ ਜੀ ਰਹੇ ਨੇ, ਪਰ ਪਾਤਸ਼ਾਹ ਜੀ ਕਹਿੰਦੇ ਨੇ ਉਹਨਾਂ ਦਾ ਜੀਵਨ ਕੀ ਹੈ? ਸੇ ਰਹਿਣ ਇਕੇਲੜੀਆਂ। ਦੇਖੋ ਦੁਨੀਆ ਦੇ ਦਾਨਿਸ਼ਵਰਾਂ ਨੇ ਨਾ ਇਸ ਗੱਲ ਦਾ ਨਿਰਣਾ ਕੀਤਾ ਹੈ। ਜਦੋਂ ਆਪਾਂ ਦੁਨਿਆਵੀ ਹਿਸਟਰੀ ਪੜ੍ਹਦੇ ਆ ਨਾ, ਇਸ ਗੱਲ ਦਾ ਨਿਰਣਾ ਕੀਤਾ ਹੈ। ਔਰੰਗਜ਼ੇਬ, ਉਹਨੇ ਆਪਣੇ ਜੀਵਨ ਵਿੱਚ ਕੀ ਕੁਝ ਨਹੀਂ ਕੀਤਾ।
ਉਹਨੇ ਧਰਮ ਦਾ ਇੱਕ ਮਤਲਬ ਗਲਤ ਸਮਝ ਲਿਆ ਵੀ ਧਰਮ ਦੇ ਮੈਂ ਧਰਮ ਦੇ ਅੰਦਰ ਧਰਮ ਨੂੰ, ਆਪਣੇ ਧਰਮ ਨੂੰ ਸੁਰਖਰੂ ਕਰਨ ਵਾਲਾ ਦੁਨੀਆ ਤੇ ਪਹਿਲਾ ਬੰਦਾ ਹੋਵਾਂਗਾ ਜਿਹਨੇ ਇੰਨੇ ਲੋਕਾਂ ਨੂੰ ਧਰਮੀ ਮੁਸਲਮਾਨ ਬਣਾ ਦਿੱਤਾ। ਪਰ ਉਹਦੀ ਜ਼ਹਿਨੀਅਤ ਅੰਦਰ ਇੱਕ ਖਿਆਲ ਪੈਦਾ ਕਰ ਦਿੱਤਾ ਗਿਆ ਧਰਮ ਦੇ ਆਗੂਆਂ ਵੱਲੋਂ ਵੀ ਧਰਮੀ ਬਣਾ, ਭਾਵੇਂ ਜ਼ੁਲਮ ਕਰਕੇ ਬਣਾ। ਤੇ ਮਾਫ ਕਰਨਾ, ਉਸ ਬੰਦੇ ਦਾ ਅਖੀਰ ਪਤਾ ਕੀ ਸੀ? ਜਿਸ ਦਿਨ ਉਹ ਬੰਦਾ ਮੰਜੇ ਤੇ ਪੈ ਜਾਂਦਾ ਹੈ, ਉਹਦੇ ਕੋਲੋਂ ਇੱਕ ਨੌਕਰ ਹੁੰਦਾ ਹੈ ਜਿਹੜਾ ਉਹਦੀ ਸੰਭਾਲ ਕਰਦਾ ਹੈ। ਬਾਦਸ਼ਾਹ ਹੋਵੇ ਹਿੰਦੁਸਤਾਨ ਦਾ, ਇੱਕ ਨੌਕਰ ਹੈ ਜਿਹੜਾ ਉਹਦੀ ਸੰਭਾਲ ਕਰ ਰਿਹਾ ਹੈ, ਮੰਜੇ ਤੇ ਪਿਆ ਹੈ, ਮੰਜੇ ਦੇ ਉੱਪਰ ਹੀ ਉਹਦੀਆਂ ਕਿਰਿਆਵਾਂ ਹੋ ਰਹੀਆਂ ਨੇ। ਤੇ ਉਹ ਪਤਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਕੀ ਲਿਖਦਾ ਹੈ? ਉਹਨਾਂ ਉਹਦਾ ਉਹਦੀ ਲਿਖੀ ਹੋਈ ਚਿੱਠੀ ਹੈ, ਸ਼ਿਕਸਤਨਾਮਾ ਜਿਹਨੂੰ ਕਿਹਾ ਜਾਂਦਾ। ਉਹ ਕਹਿੰਦਾ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਜਦੋਂ ਉਹਨੇ ਉਹ ਚਿੱਠੀ ਲਿਖੀ ਤੇ ਉਹਦੇ ਅੰਦਰ ਉਹਨੇ ਜ਼ਿਕਰ ਕੀਤਾ, ਕਹਿੰਦਾ ਜਦੋਂ ਮੇਰੀ ਕਬਰ ਬਣਾਈ ਜਾਏ, ਮੈਂ ਮਰ ਜਾਵਾਂ, ਮੈਨੂੰ ਧਰਤੀ ਵਿੱਚ ਦਫਨਾਇਆ ਜਾਏ, ਤੇ ਜਿੱਦਣ ਮੈਨੂੰ ਧਰਤੀ ਵਿੱਚ ਦਫਨਾਇਆ ਜਾਏ, ਮੇਰੀ ਕਬਰ ਦੇ ਉੱਤੇ ਰੁੱਖ ਵੀ ਨਾ ਲਾਇਆ ਜਾਏ, ਕਿਉਂਕਿ ਮੈਂ ਇੰਨੇ ਮਾੜੇ ਕਰਮ ਕੀਤੇ ਨੇ, ਮੈਨੂੰ ਮਰਨ ਤੋਂ ਬਾਅਦ ਵੀ ਕਿਸੇ ਰੁੱਖ ਦੀ ਛਾਂ ਨਸੀਬ ਨਾ ਹੋਵੇ। ਇਹ ਉਸ ਬੰਦੇ ਦੀ ਵਰਡਿੰਗ ਹੈ ਜਿਨੇ ਇੰਨਾ ਕੁਝ ਕੀਤਾ ਹੈ। ਦਾਤਾ ਜੀ ਕਹਿੰਦੇ ਨੇ, ਸੇ ਰਹਿਣ ਇਕੇਲੜੀਆਂ। ਸਿਕੰਦਰ ਦਾ ਜ਼ਿਕਰ ਆਮ ਆਪਾਂ ਸੁਣਨੇ ਤੇ ਪੜ੍ਹਨੇ ਆ, ਕੀ ਕੁਝ ਨਹੀਂ ਕੀਤਾ, ਪੂਰੀ ਦੁਨੀਆ ਨੂੰ ਜਿੱਤਣ ਲਈ ਚੱਲਿਆ, ਤੇ ਜਿੱਦਣ ਆਪ ਮਰਨ ਲੱਗਾ, ਜਿੱਦਣ ਵੈਦ ਨੇ ਕਹਿ ਦਿੱਤਾ ਹੁਣ ਕੋਈ ਚਾਰਾ ਨਹੀਂ, ਮੌਤ ਸਿਰ ਤੇ ਖੜੀ ਏ, ਤੇ ਆਪਣੇ ਘਰਦਿਆਂ ਨੂੰ, ਦਾਸ ਦਾਨਿਸ਼ਵਰਾਂ ਨੂੰ ਬੁਲਾ ਕੇ ਕਹਿੰਦਾ ਹੈ, ਜਦੋਂ ਮੇਰਾ ਜਨਾਜ਼ਾ ਗਲੀ ਵਿੱਚੋਂ ਲੈ ਕੇ ਜਾਓ ਨਾ, ਇੱਕ ਕੰਮ ਕਰਿਆ ਜੇ, ਮੇਰੇ ਹੱਥ ਜਨਾਜ਼ੇ ਤੋਂ ਬਾਹਰ ਰੱਖਿਆ ਜੇ। ਕਿਉਂ? ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਵੀ ਮੈਂ ਦੁਨੀਆ ਤੋਂ ਖਾਲੀ ਹੱਥ ਜਾ ਰਿਹਾ। ਸੇ ਰਹਿਣ ਇੱਥੇ ਸਿਰਫ ਦੁਨਿਆਵੀ ਤੌਰ ਤੇ ਨਹੀਂ, ਪਾਤਸ਼ਾਹ ਕਹਿੰਦੇ ਨੇ ਮੈਂਟਲੀ ਵੀ ਉਹ ਕੱਲੀਆਂ ਨੇ। ਜਿਹੜਾ ਥੋੜੀ ਜਿਹੀ ਮਾਇਆ ਦੀ ਫੂਕ ਵਿੱਚ ਜਿੰਦਾ, ਉਹ ਕੱਲਾ ਹੀ ਹੁੰਦਾ, ਮਾਫ ਕਰਨਾ। ਸਭ ਕਹਿੰਦੇ ਨੇ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲ ਕਚੋਲਾ। ਸਭ ਕਹਿੰਦੇ ਨੇ ਉਹ ਨਹੀਂ ਸੁਣਦਾ ਕਿਸੇ ਦੀ, ਉਹ ਅੰਨਾ ਹੈ, ਉਹਨੂੰ ਆਪਣੇ ਤੋਂ ਬਿਨਾਂ ਕੋਈ ਨਹੀਂ ਦਿਸਦਾ। ਉਹ ਬੋਲਾ ਹੈ, ਉਹਨੂੰ ਆਪਣੇ ਤੋਂ ਬਿਨਾਂ ਕਿਸੇ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਉਹ ਕਹਿੰਦਾ ਮੈਂ ਹੀ ਮੈਂ ਹਾਂ। ਦਾਤਾ ਜੀ ਕਹਿੰਦੇ ਨੇ ਬਸ ਜਿਹੜੇ ਰੱਬ ਤੋਂ ਬਿਨਾਂ ਨੇ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆਂ, ਤਿਨ ਦੁੱਖ ਨਾ ਕਬਹੂ ਉਤਰੈ, ਉਹਨਾਂ ਦੇ ਦੁੱਖ ਕਦੇ ਦੂਰ ਨਹੀਂ ਹੁੰਦੇ, ਸੇ ਜਮ ਕੈ ਵਸ ਪੜੀਆਂ। ਸਾਹਿਬ ਕਹਿੰਦੇ ਨੇ ਉਹ ਤੇ ਵਿਕਾਰਾਂ ਦੇ, ਔਗਣਾਂ ਦੇ ਵਸ ਵਿੱਚ ਪਈਆਂ ਹੋਈਆਂ ਨੇ। ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਪਰ ਪਾਤਸ਼ਾਹ ਕਹਿੰਦੇ ਨੇ ਜਿਨੀ ਰਾਵਿਆ ਪ੍ਰਭ ਆਪਣਾ, ਜਿਨ੍ਹਾਂ ਨੇ ਆਪਣੇ ਮਾਲਕ ਨੂੰ ਰਾਵਿਆ, ਧਿਆਇਆ ਹੈ, ਚੇਤੇ ਕੀਤਾ ਹੈ। ਸਾਹਿਬ ਕਹਿੰਦੇ ਨੇ ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਉਹ ਨਿਤ ਰੱਬ ਨਾਲ ਜੁੜ ਕੇ ਪ੍ਰਮਾਤਮਾ ਦੇ ਦਰ ਤੇ ਅਡੋਲ ਖੜੀਆਂ ਨੇ, ਹਰ ਕੰਡੀਸ਼ਨ ਵਿੱਚ ਖੜੀਆਂ ਨੇ।
ਸਮੇਂ ਦਾ ਪ੍ਰਭਾਵ, ਸਮੇਂ ਦੇ ਥਪੇੜੇ ਉਹਨਾਂ ਨੂੰ ਡੁਲਾ ਨਹੀਂ ਸਕਦੇ। ਤੇ ਨਿਤ ਦਿਸਣ ਨਿਤ ਖੜੀਆਂ, ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ। ਸਾਹਿਬ ਕਹਿੰਦੇ ਨੇ ਜਿਵੇਂ ਕੀਮਤੀ ਰਤਨ ਹੁੰਦੇ ਨੇ, ਹੀਰੇ ਹੁੰਦੇ ਨੇ, ਉਹਨਾਂ ਦੀ ਕੋਈ ਮਾਲਾ ਬਣਾ ਕੇ ਗਲ ਚ ਪਾ ਲੇ, ਸ਼ੋਭਦੀ ਏ। ਇਸੇ ਤਰ੍ਹਾਂ ਉਹਨਾਂ ਨੇ ਸਤਿਗੁਰ ਦੇ ਆਪਣੇ ਮਾਲਕ ਦੇ ਉਪਦੇਸ਼ ਨੂੰ ਆਪਣਾ ਸ਼ਿੰਗਾਰ ਬਣਾ ਲਿਆ। ਤਨ ਮਨ ਮੋਹ ਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ, ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ। ਤੇ ਪਾਤਸ਼ਾਹ ਕਹਿੰਦੇ ਨੇ ਇਹੋ ਜੀਆਂ ਜਿਹੜੀਆਂ ਨੇ ਨਾਨਕ ਬਾਂਛੈ ਧੂੜ ਤਿਨ, ਉਹਨਾਂ ਗੁਰਸਿੱਖਾਂ ਦੇ ਚਰਨਾਂ ਦੀ ਮੈਂ ਧੂੜ ਲੋਚਨਾ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ, ਜਿਹੜੀਆਂ ਸਤਿਗੁਰ ਦੀ ਸ਼ਰਨ ਵਿੱਚ ਪੈ ਗਈਆਂ, ਉਹਨਾਂ ਨੂੰ ਗੁਰੂ ਦੇ ਆਸੇ ਵਿੱਚ ਜੀਣਾ ਪੈਂਦਾ ਹੈ, ਗੁਰੂ ਦੇ ਹੁਕਮ ਵਿੱਚ ਜੀਣਾ ਪੈਂਦਾ ਹੈ। ਤੇ ਜਦੋਂ ਤੁਸੀਂ ਸਾਧ ਸੰਗਤ ਗੁਰੂ ਦੀ ਬਾਣੀ ਦੇ ਨਾਲ ਸਤਿਗੁਰਾਂ ਦੀ ਸੋਚ ਨੂੰ ਸਮਝਣ ਦਾ ਯਤਨ ਕਰਦੇ ਹੋ, ਅਸੀਂ ਤੇ ਪਤਾ ਨਹੀਂ ਕਿਸ ਪਾਸੇ ਨਿਕਲ ਗਏ ਹਾਂ। ਸ਼ਤਾਬਦੀਆਂ ਗੁਰੂ ਦੀਆਂ ਮਨਾਈਆਂ ਜਾ ਰਹੀਆਂ ਨੇ ਤੇ ਮਾਫ ਕਰਨਾ ਹਉਮੈ ਆਪਣੀ ਪ੍ਰਗਟਾਈ ਜਾ ਰਹੀ ਸੰਸਾਰ ਵਿੱਚ। ਇੰਨੀਆਂ ਜੇ ਸ਼ਤਾਬਦੀ ਮਨਾਣੀ ਹੈ ਤੇ ਗੁਰੂ ਦੀ ਬਾਣੀ ਪੜ੍ਹ ਕੇ, ਸੁਣ ਕੇ, ਸਮਝ ਕੇ ਮਨਾਓ। ਗੁਰੂ ਨੂੰ ਕੋਈ ਇਧਰੋਂ ਤੁਰਿਆ ਹੈ ਪਾਲਕੀ ਵਿੱਚ ਲੈ ਕੇ ਉਧਰ ਲਗਾ ਜਾਂਦਾ, ਕੋਈ ਉਧਰੋਂ ਚੱਲਿਆ ਉਧਰ ਤੁਰਿਆ ਫਿਰਦਾ। ਕਰੋੜਾਂ ਰੁਪਈਏ ਪੰਥ ਦੇ ਪਾਣੀ ਵਿੱਚ ਡੋਬੇ ਜਾ ਰਹੇ ਨੇ, ਕੋਈ ਮਤਲਬ ਨਹੀਂ। ਕੀ ਸੁਨੇਹਾ ਮਿਲਿਆ ਸੰਗਤ ਨੂੰ, ਸੰਸਾਰ ਨੂੰ ਕੀ ਸੁਨੇਹਾ ਮਿਲਿਆ? ਕਦੀ ਅਸੀਂ ਸੋਚੀਏ ਤੇ ਸਹੀ, ਅਸੀਂ ਉਹਦੇ ਵਿੱਚੋਂ ਨਿਚੋੜ ਕੀ ਕੱਢ ਰਹੇ ਹਾਂ? ਕੁਝ ਮਿਲ ਰਿਹਾ ਜੀ? ਨਹੀਂ ਮਿਲ ਰਿਹਾ। ਸਤਿਗੁਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜੋ ਕੀਤਾ ਹੈ, ਸਤਿਗੁਰ ਦੀ ਬਾਣੀ ਤੇ ਪੜ੍ਹੀਏ, ਸਮਝੀਏ ਤੇ ਸਹੀ ਕੀ ਉਪਦੇਸ਼ ਹੈ ਗੁਰੂ ਦਾ। ਤੇ ਸਤਿਗੁਰ ਜੀ ਤਾਂ ਹੀ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਬਾਂਛ ਸਮਝ ਲਿਆ ਨਾ ਗੁਰੂ ਨੂੰ, ਨਾਨਕ ਬਾਂਛੈ ਧੂੜ ਤਿੰਨ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਚਾਹਨਾ, ਮੈਨੂੰ ਮਿਲ ਜਾਏ ਉਹਨਾਂ ਦੇ ਚਰਨਾਂ ਦੀ ਧੂੜ। ਪਾਤਸ਼ਾਹ ਕਹਿੰਦੇ ਨੇ ਨਾਨਕ ਬਾਂਛੈ ਧੂੜ ਤਿੰਨ ਪ੍ਰਭ ਸ਼ਰਨੀ ਦਰ ਪੜੀਆਂ। ਤੇ ਸਤਿਗੁਰ ਕਹਿੰਦੇ ਨੇ ਬਸ ਉਹ ਜਿਹੜੀਆਂ ਜੀਵ ਇਸਤਰੀਆਂ ਨੇ ਨਾ, ਉਹ ਫਿਰ ਕਦੇ ਵੀ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦੀਆਂ। ਜਿਨ੍ਹਾਂ ਨੇ ਸਤਿਗੁਰੂ ਪ੍ਰਮਾਤਮਾ ਨੂੰ ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆਂ, ਉਹ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਗਈਆਂ। ਯਤਨ ਕਰੀਏ ਜਿੱਥੇ ਬਾਣੀ ਪੜ੍ਹਦੇ ਆ, ਮੇਰਾ ਤੁਹਾਡਾ ਸਾਰਿਆਂ ਦਾ ਇਹ ਯਤਨ ਹੋਣਾ ਚਾਹੀਦਾ ਹੈ ਸਾਧ ਸੰਗਤ, ਉਹਦੇ ਨਾਲ ਨਾਲ ਬਾਣੀ ਨੂੰ ਸਮਝ ਕੇ ਸਤਿਗੁਰ ਨੇ ਜੋ ਉਪਦੇਸ਼ ਦਿੱਤਾ ਹੈ ਉਹਨੂੰ ਆਪਣੇ ਆਪਣੇ ਜੀਵਨ ਵਿੱਚ ਸਮਝ ਕੇ ਕਮਾਉਣ ਦਾ ਯਤਨ ਕਰੀਏ। ਦਾਤਾ ਜੀ ਆਪ ਕਿਰਪਾ ਕਰਨ, ਬਖਸ਼ਿਸ਼ ਕਰਨ, ਹੋਈਆਂ ਗਲਤੀਆਂ ਬਖਸ਼ ਲੈਣੀਆਂ। ਜੋ ਉਪਦੇਸ਼ ਸਤਿਗੁਰ ਨੇ ਇਸ ਮਹੀਨੇ ਵਿੱਚ ਬਖਸ਼ਿਆ, ਸਤਿਗੁਰ ਜੀ ਆਪ ਇਸ ਪਾਵਨ।